ਇਹ ਹੁਣ ਟਾਟਾ ਦੀ ਹੱਬ ਹੁੰਦੀ ਆ ਜੀ।
ਆਹਾ ਵੀਰੇ, ਠੀਕ ਹੈ।
ਟਰੱਕਾਂ ਦੀ ਆ, ਹੁਣ ਜਿਹੜੇ ਟਰੱਕ ਆਉਂਦੇ ਨੇ ਟਾਟਾ ਦੇ, ਉਹਦੇ ਓਰੀਜਨਲ ਹੱਬ ਆ ਵੀਰੇ ਇਹ।
ਹਾਂ ਹਾਂ, ਠੀਕ ਹੈ,
ਜੀ ਜੀ ਬਾਈ।
ਗਰੀਸ ਦੀ ਤੇ ਬੈਰਿੰਗ ਸਾਰੇ ਨਵੇਂ ਨੇ ਵੀਰੇ।
ਅੱਛਾ ਅੱਛਾ ਬਾਈ,
ਠੀਕ ਹੈ ਬਾਈ,
ਹਾਂ ਜੀ, ਬੱਤੇ ਲੱਗੇ ਹੁੰਦੇ ਨੇ।
ਆਹ ਚੀਜ਼ ਹੈ ਬਾਈ ਆਹ।
ਹਾਂ, ਆਹ ਚੀਜ਼ ਆਹ ਚੀਜ਼ ਆ ਜਿਹਦੇ ਥੱਲੇ ਲੱਗੀ ਹੁੰਦੀ ਆ, ਇਹ ਚੀਜ਼ ਆ।
ਅੱਛਾ, ਆਹ ਚੀਜ਼ ਨੇ, ਠੀਕ ਹੈ ਬਾਈ।
ਤੇ ਇੱਕ ਇਹਦਾ ਮਾਲ ਇੱਕ ਦਾ ਹੁੰਦਾ ਡੇਢ ਦਾ, ਜਿਵੇਂ ਹੁਣ ਆਪਣੀਆਂ ਟਰਾਲੀਆਂ ਨੇ ਵੀਰੇ, ਦੋਨਾਂ ਦੇ ਦੋ ਦਾ ਦੋ ਦੋ ਦੇ ਨੇ।
ਡੇਢ ਦਾ ਬਾਈ। ਜੀ ਜੀ ਬਾਈ, ਦੋ ਦੋ ਦਾ ਮਾਲ ਆ, ਠੀਕ ਹੈ ਬਾਈ,
ਹਾਂ ਜੀ,
ਬਾਕੀ ਟਾਇਰਾਂ ਦੀ ਕੁਆਲਿਟੀ ਵਧੀਆ
ਠੀਕ ਹੈ ਬਾਈ, ਠੀਕ।
ਟਾਇਰਾਂ ਦੀ ਕੁਆਲਿਟੀ ਹੋ ਗਈ, ਹੱਬਾਂ ਹੋ ਗਈਆਂ,
ਹੋਵੇ, ਹਿੱਸਾ ਹੋਵੇ ਮੇਨ ਚੀਜ਼।
ਹੱਬਾਂ ਹੋ ਗਈਆਂ ਬਾਈ,
ਹਿੱਸਾ
ਠੀਕ ਹੈ ਜੀ।
ਇਹ ਚੀਜ਼ਾਂ ਮੇਨ ਨੇ
ਜੀ ਵੀਰੇ। ਇਹਦੇ 10 ਦੇ ਚੈਨਰ ਨੇ,
ਹਾਂਜੀ,
ਜੀ ਬਾਈ।
ਠੀਕ ਆ, 4 ਤੋਂ ਪਲੱਸ ਇਹਦਾ ਹਿੱਸਾ ਹੈਗਾ
ਇੱਕ ਮਿੰਟ ਬਈ, ਆਪਣਾ ਹਿੱਸਾ ਵੀ ਦਿਖਾ ਦਈਏ ਆਪਾਂ।
ਠੀਕ ਹੈ ਜੀ।
ਤੇ 10 ਨਟੀਆਂ ਇਹਦੇ ਹੱਬਾਂ ਨੇ ਵੀਰੇ।
10 ਨਟੇ ਹੱਬਾਂ ਨੇ ਜੀ।
ਇੱਧਰ ਆਇਓ ਵੀਰੇ।
ਗੱਡੀ ਲੱਗੀ ਹੋਈ ਆ।
ਹਾਂ, ਇੱਧਰ 10 ਨਟੀਆਂ ਹੱਬਾਂ ਨੇ, ਇਹਦੇ ਵੀ ਟਾਟਾ ਦੀ ਓਰੀਜਨਲ ਹੱਬ ਆ, ਗਰੀਸ ਬੈਰਿੰਗ ਸਾਰਾ ਓਕੇ ਆ।
ਟਾਟਾ ਦੀ ਹੈ ਨਾ ਬਈ, ਆਪਾਂ ਲੋਗੋ ਲਾ ਮਾਰਕਾ ਹੈ ਬਾਈ, ਹਨਾ?
ਹਾਂ, ਟਾਟਾ ਦੀ ਮਾਰਕ ਵੀ ਲੱਗਿਆ ਹੋਇਆ ਵੀਰੇ।
ਹਾਂ, ਮਾਰਕਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ।
ਹਾਂ
10 ਨੱਡੀਆਂ ਨੇ ਹਨਾ ਬਈ ਆਪਾਂ ਦੇ।
ਹਾਂ, 10 ਨਟੀਆਂ ਨੇ ਵੀਰੇ ਇਹਦੇ ਵੀ।
ਟਾਇਰ ਵੀ ਚੈੱਕ ਕਰਵਾ ਦੇ।
ਠੀਕ ਆ ਬਾਈ, ਗਿਣ ਸਕਦੇ ਹੋ ਤੁਸੀਂ ਵੀ ਹਨਾ, ਵੀਡੀਓ ਦੇ ਵਿੱਚ ਦੇਖ ਲਓ
ਹਾਂ ਜੀ, ਹਾਂ
ਬਾਕੀ ਆਹ ਜਿਹੜੀ ਆਹ ਚਾਦਰ ਜੀ ਹੋ ਗਈ, ਆਹ ਇੰਨੇ ਕੁ, ਇਹ 4 mm ਦੀ ਹੋ ਗਈ, ਵਧੀਆ ਪਿਛਲੀ ਆ ਆਹ।
ਤਾਂ ਵੀਰੇ। ਅੱਛਾ, ਆਹ 4 mm ਦੀ। ਅੱਛਾ ਬਾਈ, ਇਹ ਬਈ ਆਮ ਤੌਰ ਤੇ ਕਿੰਨੀ ਕੁ ਹੁੰਦੀ ਹੈ ਟਰਾਲੀ ਦੀ?
ਹਾਂ,
ਇਹ ਵੀਰੇ ਹੁਣ 8 ਦੀ ਵੀ ਹੁੰਦੀ ਹੈਗੀ,
4 ਦੀ ਵੀ ਹੁੰਦੀ ਆ,
8 ਦੀ ਵੀ ਹੁੰਦੀ ਹੈ ਬਾਈ।
ਜਿਵੇਂ ਉਹ ਗੰਨੇ ਵਾਲੀ ਆ ਉਹਦੇ ਜ਼ਿਆਦਾ ਵੀ ਹੁੰਦੀ ਆ।
ਦੇਖ ਸਕਦੇ ਹੋ ਵੀਰੇ, ਪੰਪ ਪੁੰਪ ਜਮੀ ਨਵਾਂ, ਜਮੀ ਇੱਕ ਨੰਬਰ ਕੁਆਲਿਟੀ ਵੀਰੇ, ਤੁਸੀਂ ਦੇਖ ਸਕਦੇ ਹੋ ਸਾਰੀ
ਉਹ ਜ਼ਿਆਦਾ ਆਪਣੀ ਇਹ ਮਤਲਬ ਕਹਿੰਦੀ ਆਪਾਂ ਇੱਕ ਸਹੀ ਟਰਾਲੀ ਹੈ, ਮਤਲਬ ਸਹੀ ਆਪਾਂ ਕਹਿੰਦੇ 4 mm ਦੀ ਬਹੁਤ ਹੁੰਦੀ ਹੈ।
ਹਾਂ ਯਾਰ, 12 ਚ ਬਣੀ ਹੋਈ ਆ ਵੀਰੇ,
ਪੰਪ ਦੀ। ਠੀਕ ਹੈ ਵੀਰੇ।
ਜੀ ਜੀ ਬਾਈ,
ਠੀਕ ਆ। ਤੇ ਇਹਦੇ ਥੋੜੀ ਪੁਰਾਣੇ ਮਾਡਲ ਕਰਕੇ ਇਹਦੇ ਗਾਡਰ ਐ ਆਉਣ ਲੱਗੇ,
ਠੀਕ ਹੈ
ਹਾਂ ਹਾਂ ਬਾਈ।
ਠੀਕ ਆ।
ਬਾਈ, ਠੀਕ ਹੈ, ਠੀਕ।
ਤੇ ਟਾਇਰ ਟੂਰ ਇਹਦੇ ਵੀ ਚੰਗੇ ਨੇ।
ਟਾਇਰ ਚੰਗੇ ਨੇ, ਹਾਂ ਬਈ, ਟਾਇਰ
ਹਾਂ,
ਚਲੋ ਆਪਾਂ ਟਾਇਰ ਦੇਖ ਲੈਣਾ ਇੱਕ ਵਾਰੀ।
ਦੇਖ ਬਾਈ, ਟਾਇਰ ਵੀ ਹਾਂ ਵੀ ਸਹੀ ਪਏ ਨੇ ਯਾਰ ਜਮਾਂ। ਠੀਕ ਹੈ ਬਾਈ, ਠੀਕ।
ਕਿੰਨਾ ਮੰਗਿਆ?
ਇਹ ਟਰਾਲੀ ਵੀਰੇ 1,30,000, ਇਹਦਾ 1,65,000, ਉਹਦਾ 1,60,000।
1,30,000। ਦੂਜੀ ਦਾ 1,65,000, ਤੀਜੀ ਦਾ। ਠੀਕ ਹੈ ਵੀਰੇ। ਮਤਲਬ ਜੇ ਕਿਸੇ ਨੇ ਵੀ ਚਾਦਰ ਕਿਹੜੀ ਵਰਤੀ ਗਈ ਹੈ, ਕਿੰਨੇ
1,60,000 ਬਾਈ,
ਚਾਦਰ ਵੀਰੇ, ਚਾਦਰ ਵੀਰੇ ਫਰਸ਼ ਹੈਗਾ ਇਹਦਾ 4 mm ਆ।
mm ਦੀ ਹੈ? ਠੀਕ ਹੈ ਬਾਈ,
4 mm ਬਾਈ,
ਹਾਂ,
ਦੋ ਦੋ ਦਾ ਮਾਲ ਆ।
ਠੀਕ ਹੈ ਬਾਈ,
ਤੇ ਦੋ ਦਾ ਮਾਲ ਆ ਦੋਨੇ ਟਰਾਲੀਆਂ ਦੇ ਵੀਰੇ।
ਠੀਕ ਹੈ ਬਾਈ,
ਦੋਨੇ ਟਰਾਲੀਆਂ ਦਾ ਵੀਰੇ।
ਹਾਂ ਜੀ,
ਠੀਕ ਹੈ,
ਤੇ ਬਾਈ 4 ਤੋਂ ਪਲੱਸ ਇਹਦੇ ਬਾਰੇ ਬਾਈ ਮਤਲਬ, ਅੱਛਾ ਨੀਚੇ ਆਪਾਂ ਕਹਿੰਦੇ ਸਾਈਡ ਆ।
ਤੇ 4 ਤੋਂ ਪਲੱਸ ਹਿੱਸਾ ਵੀਰੇ ਇਹਦਾ। ਹਾਂ, ਨੀਚੇ ਜਿਹੜਾ ਉਹ ਪਿਆ ਉਹ ਹਿੱਸਾ ਗਾ ਜਿਹਦਾ ਪੰਪ ਲੱਗਿਆ ਹੁੰਦਾ ਵੀਰੇ, ਉਹ ਟਾਇਰਾਂ ਦਾ, ਉਹ ਉੱਥੇ ਉਹ 4 ਤੋਂ ਪਲੱਸ ਆ ਵੀਰੇ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ,
ਠੀਕ ਹੈ ਵੀਰੇ, ਠੀਕ ਹੈ ਵੀਰੇ,
ਹਾਂ ਜੀ, 10 ਦੇ ਚੈਨਰ ਨੇ।
ਠੀਕ। 10 ਜਨਰ ਨੇ ਬਾਈ।
ਠੀਕ ਹੈ ਵੀਰੇ।
ਹਾਂ ਜੀ, ਤੇ ਟਾਇਰ ਟੂਰੇ ਸਾਫ ਨੇ।
ਹਾਂਜੀ, ਸਾਫ ਨੇ।
ਟਾਇਰ ਟੂਰ ਸਾਫ ਨੇ, ਉਹ
ਹਾਂ, 10 ਨਟੀਆਂ
ਠੀਕ ਹੈ ਜੀ,
ਦਿਖਾ ਦੇਣਾ ਟਾਇਰ ਇੱਕ ਬਾਈ ਆਪਾਂ। ਹਾਂ ਬਾਈ, ਜੀ ਜੀ
ਹੱਬਾਂ ਨੇ ਵੀਰੇ,
ਠੀਕ ਹੈ ਜੀ।
ਬਾਈ,
4 ਸਪੇਰੇ ਜਾਲੀ ਲੱਗੀ ਹੋਈ ਹੈ ਜੀ।
ਅੱਛਾ ਜੀ,
4 ਸਪਰੇ ਜਾਲੀ ਹੈ ਬਾਈ।
ਹਾਂ ਜੀ,
ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਜੀ,
ਆਮ ਟਰਾਲੀ 4 ਸਪਰੇ ਜਾਲੀ ਹੁੰਦੀ ਨਹੀਂ ਤੇਰੇ ਹਿਸਾਬ ਨਾਲ?
ਬੈੱਡ ਦੇ ਨਾ ਜੀ ਵੀਰੇ, ਆਮ ਦੇ ਨਹੀਂ ਹੁੰਦੀ ਹੈਗੀ,
ਆਮ ਤੌਰ ਤੇ ਨਹੀਂ ਹੁੰਦੀ।
ਠੀਕ ਹੈ।
ਠੀਕ ਹੈ, ਮਤਲਬ ਆਪਣੇ ਲਈ 4 ਸਪਰੇ ਹੈ ਟਰਾਲੀ।
ਆਪਣੇ 4 ਸਪੇਰੇ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂ, 10 ਨਟੀਆਂ ਵੀਰੇ, 11 ਫੁੱਟ ਲੰਮੀ ਆ, 6.5 ਚੌੜੀ ਆ।
ਇਹ ਕਿੰਨੇ ਫੁੱਟ ਲੰਮੀ ਹੈ ਟਰਾਲੀ ਇਹ? 6.5 ਚੌੜੀ ਆ।
6.5 ਚੌੜੀ।
ਠੀਕ ਹੈ। ਤੇ ਆ ਬੈੱਡ ਬਾਈ ਕਿੰਨੇ ਕੁ ਫੁੱਟ ਦਾ ਲਾਇਆ ਹੋਇਆ?
ਠੀਕ ਹੈ ਬਾਈ,
ਬੈੱਡ ਵੀਰੇ ਇਹਦਾ 3 ਤੋਂ 3.5 ਮੰਨ ਲਓ ਇਹਨੂੰ।
3.5 ਮੰਨ ਲਈ। ਠੀਕ ਹੈ ਵੀਰੇ,
ਠੀਕ ਹੈ ਬਾਈ, ਠੀਕ।
ਜੀ ਵਧੀਆ ਜੀ, ਵਧੀਆ ਵਧੀਆ।
ਕੀ ਹਾਲ ਹੈ ਭਰਾ? ਹੋਰ ਵਧੀਆ ਜੀ। ਆਪਣਾ ਨਾਮ ਦੱਸੋ ਵੀਰੇ ਪਹਿਲਾਂ ਨਾ।
ਨਾਮ ਆਪਣਾ ਜਸ਼ਨਪ੍ਰੀਤ ਸਿੰਘ,
ਜੀ ਜੀ ਬਾਈ। ਤੇ ਪਿੰਡ ਬਾਈ ਆਪਣਾ?
ਪਿੰਡ ਵੀਰੇ ਰਾਮਗੜ੍ਹ ਜਵੰਦੇ,
ਤੇ ਆਹ ਸੰਗਰੂਰ, ਜ਼ਿਲ੍ਹਾ ਸੰਗਰੂਰ ਹੈ ਨਾ ਆਪਣਾ?
ਠੀਕ ਹੈ ਬਾਈ,
ਜ਼ਿਲ੍ਹਾ ਸੰਗਰੂਰ ਵੀਰੇ।
ਠੀਕ ਹੈ ਵੀਰੇ,
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਆਪਾਂ ਜਿਹੜਾ ਕੰਮ ਕਰ ਰਹੇ ਹਾਂ ਟਰਾਲੀ ਸੇਲ ਪਰਚੇਸ ਦਾ ਹਨਾ, ਇਹ ਕਿੰਨੇ ਟਾਈਮ ਤੋਂ ਆਪਾਂ ਕਰਿਆ?
ਹਾਂ ਜੀ, 11 ਮਹੀਨਿਆਂ ਤੋਂ ਜੀ।
11 ਮਹੀਨੇ ਤੋਂ ਹੋ ਰਿਹਾ ਜੀ।
ਹਾਂ ਜੀ,
ਠੀਕ ਹੈ ਵੀਰੇ,
ਤੇ ਬਈ ਕੰਮ ਕਾਰ ਕਿਵੇਂ ਚੱਲ ਰਿਹਾ ਇਸ ਟਾਈਮ ਆਪਣਾ? ਇਹ ਵਧੀਆ ਚੱਲ ਰਿਹਾ ਬਾਈ।
ਕੰਮ ਕਾਰ ਆਪਣਾ ਵਧੀਆ ਚੱਲ ਰਿਹਾ ਵੀਰੇ।
ਤੇ ਬਾਈ ਅੱਜ ਆਪਣੇ ਕਿਆ ਟਰਾਲੀਆਂ ਨੇ, ਕਿੰਨੀਆਂ ਦਿਖਾਉਣੀਆਂ ਨੇ?
3 ਟਰਾਲੀਆਂ ਨੇ ਵੀਰੇ, ਬੈਕ ਤੇ ਖੜੀ ਨੇ।
ਤਿੰਨ ਨੇ ਵੀਰੇ। ਜਿਵੇਂ ਇੱਕ ਆਹ ਖੜੀ ਹੈ ਹਨਾ, ਇੱਕ ਆ ਤੇਰੇ ਆ ਪਿੱਛੇ ਖੜੀ ਹੈ, ਇੱਕ ਆਹ ਤੀ ਹਨਾ ਵੀਰੇ।
ਹਾਂ ਜੀ, ਹਾਂ ਇੱਕ ਹੋਰ।
ਠੀਕ ਹੈ ਬਾਈ। ਬਾਈ ਆਪਾਂ ਉਹ ਟਰਾਲੀ ਤੋਂ ਸਟਾਰਟ ਕਰੀਏ ਵੀਰੇ?
ਹਾਂਜੀ ਹਾਂਜੀ,
ਪਹਿਲਾਂ ਇੱਧਰ ਸਟਾਰਟ ਕਰ ਲੈਣੇ ਆਪਾਂ।
ਠੀਕ ਹੈ ਬਾਈ। ਆਹ ਟਰਾਲੀ ਬਾਈ ਦੱਸੋ ਵੀਰੇ।
ਇਹਦੇ ਬਾਰੇ ਦੋ ਵੀਰੇ ਜਾਣਕਾਰੀ ਥੋੜੀ ਜਿਹੀ।
ਇਹਦੇ ਬਾਰੇ ਵੀਰੇ ਸਾਰਾ ਟਾਟਾ ਦਾ ਮਾਲ ਲੱਗਿਆ ਹੋਇਆ ਜੀ, 10 ਦੇ ਚੈਨਰ ਨੇ।
ਜਾਨਵਰ ਕਹਾਂ ਕਰ। ਹਾਂਜੀ ਬਾਈ। ਠੀਕ ਹੈ ਵੀਰੇ।
10 ਜਨਰ ਨੇ ਬਾਈ।
ਠੀਕ ਹੈ ਵੀਰੇ।
ਹਾਂ ਜੀ, ਤੇ ਟਾਇਰ ਟੂਰੇ ਸਾਫ ਨੇ।
ਹਾਂਜੀ। ਸਾਫ ਨੇ,
ਟਾਇਰ ਟੂਰ ਸਾਫ ਨੇ, ਉਹ
ਹਾਂ, 10 ਨਟੀਆਂ
ਠੀਕ ਹੈ ਜੀ।
ਦਿਖਾ ਦੇਣਾ ਟਾਇਰ ਬਾਈ ਆਪਾਂ। ਹਾਂ ਬਾਈ ਜੀ ਜੀ
ਹੱਬਾਂ ਨੇ ਵੀਰੇ,
ਠੀਕ ਹੈ ਜੀ।
ਬਾਈ।
ਚਾਰ ਸਪੇਰੇ ਜਾਲੀ ਲੱਗੀ ਹੋਈ ਹੈ ਜੀ।
ਅੱਛਾ ਜੀ।
ਚਾਰ ਸਪਰੇ ਜਾਲੀ ਆ ਬਾਈ।
ਹਾਂਜੀ,
ਠੀਕ ਹੈ ਠੀਕ ਹੈ ਬਾਈ।
ਠੀਕ ਹੈ ਜੀ।
ਆਮ ਟਰਾਲੀ ਚਾਰ ਸਪਰੇ ਜਾਲੀ ਹੁੰਦੀ ਨਹੀਂ ਤੇਰੇ ਹਿਸਾਬ ਨਾਲ?
ਬੈੱਡ ਦੇ ਨਾ ਜੀ ਵੀਰੇ, ਆਮਦਨੀ ਨਹੀਂ ਹੁੰਦੀ ਹੈਗੀ।
ਆਮ ਤੌਰ ਤੇ ਨਹੀਂ ਹੁੰਦੀ।
ਠੀਕ ਹੈ।
ਠੀਕ ਹੈ, ਮਤਲਬ ਆਪਣੇ ਲਈ ਚਾਰ ਸਪਰੇ ਹੈ ਟਰਾਲੀ।
ਆਪਣੇ ਚਾਰ ਸਪੇਰੇ ਵੀਰੇ।
ਠੀਕ ਹੈ ਠੀਕ ਹੈ ਠੀਕ ਹੈ ਬਾਈ।
ਹਾਂ, 10 ਨਟੀਆਂ ਹੱਬਾਂ ਨੇ ਵੀਰੇ।
ਠੀਕ ਹੈ ਵੀਰੇ।
10 ਨਟ ਇਹਦੇ ਬਾਰੇ ਦੱਸ ਬਾਈ, 10 ਨਟੀ ਹੱਬਾਂ ਦੇ ਬਾਰੇ ਮਾੜਾ ਜਿਹਾ।
ਵੀਰੇ ਜਿਹੜੀਆਂ ਇਹ ਹੁਣ ਟਾਟਾ ਦੀ ਹੱਬ ਹੁੰਦੀ ਆ ਜੀ, ਇਹ ਟਰੱਕਾਂ ਦੀ ਆ।
ਆਹਾ ਵੀਰੇ, ਠੀਕ ਹੈ।
ਹੁਣ ਜਿਹੜੇ ਟਰੱਕ ਆਉਂਦੇ ਟਾਟਾ ਦੇ,
ਹਾਂ
ਜੀ ਜੀ
ਉਹਦੇ ਓਰੀਜਨਲ ਹੱਬ ਆ ਵੀਰੇ ਇਹ,
ਹਾਂ। ਠੀਕ ਹੈ।
ਜੀ ਜੀ ਬਾਈ।
ਗਰੀਸ ਦੀ ਤੇ ਬੈਰਿੰਗ ਸਾਰੇ ਨਵੇਂ ਨੇ ਵੀਰੇ।
ਅੱਛਾ ਅੱਛਾ ਬਾਈ।
ਠੀਕ ਹੈ ਬਾਈ।
ਹਾਂ ਜੀ, ਤੇ ਟਾਇਰ ਸਾਰੇ ਦੇਖ,
ਬਾਕੀ ਟਾਇਰ ਦੇਖ ਲਓ।
ਹਾਂ ਟਾਇਰ ਦੇਖ ਲਿਆ ਬਾਈ, ਟਾਇਰ ਵੀ ਆਪਣੇ ਸਾਫ ਪਏ ਨੇ, ਕਾਫੀ ਸਾਫ ਪਏ ਨੇ ਬਾਈ, ਹਨਾ?
ਹਾਂ ਜੀ, ਸਾਫ ਨੇ ਵੀਰੇ।
ਠੀਕ ਹੈ ਬਾਈ।
ਹਾਂ ਜੀ।
ਠੀਕ ਆ ਬਾਈ, ਠੀਕ ਆ।
ਤੇ ਬਾਈ ਇਹ 'ਚ ਚਾਦਰ ਕਿਹੜੀ ਵਰਤੀ ਗਈ ਹੈ, ਕਿੰਨੇ mm ਦੀ ਹੈ?
ਚਾਦਰ ਵੀਰੇ ਫਰਸ਼ ਹੈਗਾ ਇਹਦਾ 4 mm ਆ।
ਠੀਕ ਹੈ ਬਾਈ।
4 mm ਬਾਈ
ਹਾਂ,
ਦੋ ਦੋ ਦਾ ਮਾਲ ਆ ਲਗਾ।
ਠੀਕ ਹੈ ਬਾਈ।
ਤੇ ਦੋ ਦਾ ਮਾਲ ਆ ਦੋਨੇ ਟਰਾਲੀਆਂ ਦੇ ਵੀਰੇ।
ਠੀਕ ਹੈ ਬਾਈ।
ਦੋਨੇ ਟਰਾਲੀਆਂ ਦਾ ਵੀਰੇ।
ਹਾਂ ਜੀ,
ਠੀਕ ਹੈ।
ਤੇ ਬਾਈ 4 ਤੋਂ ਇਹਦੇ ਬਾਰੇ ਬਾਈ ਮਤਲਬ ਅੱਛਾ ਨੀਚੇ ਆਪਾਂ ਕਹਿੰਦੇ ਸਾਈਡ ਆ।
ਤੇ 4 ਤੋਂ ਪਲੱਸ ਹਿੱਸਾ ਵੀਰੇ ਇਹਦਾ। ਹਾਂ, ਨੀਚੇ ਜਿਹੜਾ ਉਹ ਪਿਆ ਉਹ ਹਿੱਸਾ ਗਾ ਜਿਹਦਾ ਪੰਪ ਲੱਗਿਆ ਹੁੰਦਾ ਵੀਰੇ, ਉਹ ਟਾਇਰਾਂ ਦਾ, ਉਹ ਉੱਥੇ
4 ਤੋਂ ਪਲੱਸ
ਠੀਕ ਹੈ ਠੀਕ ਹੈ ਬਾਈ,
ਉਹ 4 ਤੋਂ ਪਲੱਸ ਆ ਵੀਰੇ।
ਠੀਕ ਹੈ ਵੀਰੇ।
ਠੀਕ ਹੈ ਠੀਕ ਹੈ ਠੀਕ ਹੈ ਬਾਈ, ਠੀਕ ਆ।
ਹਾਂ ਜੀ,
ਸਾਈਡ ਦਿਖਾ ਦਿਓ ਉਹਦੀ।
ਤੇ ਬਾਈ 2024 ਚ ਬਣੀ ਹੋਈ ਹੈ ਮਤਲਬ ਹਨਾ, ਇਹ ਟੌਪ ਮਾਡਲ ਆ ਜਮਾ।
ਹਾਂ ਜੀ, ਟੌਪ ਮਾਡਲ ਆ ਵੀਰੇ। ਹਾਂ ਜੀ
ਤੇ ਬਾਈ ਮਤਲਬ ਕਿੱਥੋਂ ਬਣੀ ਆਪਾਂ ਇਹਦੇ ਬਾਰੇ ਦੱਸੀ ਮਾੜਾ ਜੀ।
ਵੀਰੇ, ਇਹ ਭਵਾਨੀਗੜ੍ਹ ਤੋਂ ਬਣੀ ਹੋਈ ਆ, ਸੰਗੂ ਵਾਲਿਆਂ ਦੇ।
ਠੀਕ ਹੈ ਜੀ।
ਸੱਗੂ ਵਾਲੇ ਦੇ ਬਣੀ ਹੋਈ ਹੈ।
ਹਾਂ ਜੀ,
ਠੀਕ ਹੈ, ਵਧੀਆ ਨਾਮ ਮਿਲਾ ਸੱਗੂ ਬਾਈ ਦਾ ਹਨਾ ਬਾਈ ਇਹ ਟਰਾਲੀਆਂ ਦੇ ਵਿੱਚ ਹਨਾ।
ਹਾਂ ਜੀ, ਹਾਂ ਜੀ,
ਬਾਕੀ ਸਾਈਡ ਦਿਖਾ ਦਿਓ ਬਲਵੰਤ ਦਾ, ਬਲਵੰਤ ਸੰਭੂ।
ਟਰਾਲੀ ਬਾਈ ਦੇਖ ਸਕਦੇ ਹੋ ਹਨਾ ਅਸੀਂ, ਮਤਲਬ ਬਿਲਕੁਲ ਆਪਾਂ ਜਿਹੜੀ ਜਮੀ ਸਾਫ ਸਾਫ ਤਾਂ ਹੋਣੀ ਹੋਣੀ ਇਹਨਾਂ ਦੀ 24 ਮਾਡਲ ਆ।
ਬਿਲਕੁਲ, ਮੈਂ ਕਹਿਣਾ ਬਾਈ ਤੁਸੀਂ ਇੱਕ ਵਾਰੀ ਜਦੋਂ ਬੰਦਾ ਆਉਂਦਾ ਹੈ ਫਿਰ ਪਤਾ ਬੰਦੇ ਨੂੰ ਕੁਆਲਿਟੀ ਦਾ ਪਤਾ ਲੱਗਦਾ। ਜਮੀ ਸਾਫ਼ ਹੈ ਵੀਰੇ, ਬਿਲਕੁਲ ਇੱਕ ਨੰਬਰ ਕੁਆਲਿਟੀ 'ਚ ਟਰਾਲੀਆਂ ਖੜੀਆਂ ਨੇ ਦੋਏ, ਤੁਸੀਂ ਦੇਖ ਸਕਦੇ ਹੋ ਇਸ ਟਾਈਮ।
ਹਾਂ ਹਾਂ ਜਮੀ ਸਾਫ ਆ ਬਾਈ, ਜਮੀ ਸਾਫ। ਬਾਕੀ ਵੀ ਸਾਫ ਤਾਂ ਹੋਣੀ, 24 ਦਾ ਬਣੀ ਆ ਹਨਾ, ਹਜੇ ਤਾਂ 5 ਮਹੀਨੇ ਲੰਘੇ ਨੇ ਇਹ ਤਾਂ।
ਹਾਂ, ਇਹ 24 ਟੌਪ ਮਾਡਲ ਆ ਗਿਆ ਵੀਰੇ। ਹਾਂ ਜੀ, ਫਰਸ਼ ਦਿਖਾ ਦਿਓ।
ਮਤਲਬ ਜਮੀ ਨਵੀਂ ਹੀ ਨੇ ਵੀਰੇ, ਹਨਾ?
ਹਾਂ ਜੀ, ਫਰਸ਼ ਵੀ ਜਮੀ ਸਾਫ਼ ਹੈ, ਕਿਤੋਂ ਐ ਨਹੀਂ ਹੁੰਦਾ ਵੀ ਕਿਤੋਂ ਦਬਿਆ ਦੁਬਿਆ ਹੋਵੇ, ਜਮੀ ਨਵੀਂ ਉਹ ਹੈ, ਮਾਲ ਵਧੀਆ ਲੱਗਿਆ ਹੋਇਆ।
ਦਬੇ ਦਬੇ। ਠੀਕ ਹੈ ਠੀਕ ਹੈ ਬਾਈ, ਠੀਕ ਹੈ ਠੀਕ ਹੈ ਬਾਈ, ਠੀਕ ਆ।
ਠੀਕ ਹੈ ਜੀ।
ਤੇ ਬਾਈ ਆਪਾਂ ਡਿਮਾਂਡ ਕੀ ਰੱਖੀ ਆਪਾਂ ਇਹਦੀ?
ਡਿਮਾਂਡ ਵੀਰੇ ਇਹਦੀ ਹੈਗੀ 1,60,000 ਰੁਪਏ। ਹਾਂ, ਬਾਕੀ ਮੌਕੇ ਤੇ ਕਰ ਲਾਂਗੇ ਮਾਨ।
1,60,000 ਰੁਪਏ ਬਾਈ, ਮੌਕੇ ਤੇ ਮਾਨਤਾਨ ਹੋ ਜੀ ਹੁਣ ਆਪਣਾ।
ਹਾਂ
ਬਾਈ ਫਿਰ ਇਹ ਕਿੰਨੇ ਫੁੱਟ ਲੰਮੀ ਹੈ ਟਰਾਲੀ ਇਹ?
ਵੀਰੇ, 11 ਫੁੱਟ ਲੰਮੀ ਆ, 6.5 ਚੌੜੀ ਆ।
6.5 ਚੌੜੀ ਆ, ਠੀਕ ਹੈ।
6.5 ਚੌੜੀ।
ਤੇ ਆ ਬੈੱਡ ਬਾਈ ਕਿੰਨੇ ਕੁ ਫੁੱਟ ਦਾ ਲਾਇਆ ਹੋਇਆ?
ਠੀਕ ਆ ਬਾਈ,
ਬੈੱਡ ਵੀਰੇ ਇਹਦਾ 3 ਤੋਂ 3.5 ਮੰਨ ਲਓ ਇਹਨੂੰ।
3.5 ਮੰਨ ਲਈ, ਠੀਕ ਹੈ ਵੀਰੇ।
ਠੀਕ ਆ ਬਾਈ, ਠੀਕ ਆ, ਠੀਕ।
ਮਤਲਬ ਕਿ ਇਹ ਵੀ ਵਧੀਆ ਨਵੀਂ ਜਾਲੀ ਦਾ ਲੱਗਿਆ ਹੋਇਆ।
ਹਾਂ ਜੀ ਵੀਰੇ, ਜਿਹੜੇ ਆਪਣੇ ਹੁਣ ਜਿਹੜੇ ਹੁਣ ਨਵੇਂ ਆਪਣੇ ਮੇਰੇ ਵਰਗੇ ਨੇ, ਉਹ ਜ਼ਿਆਦਾ ਇਹ ਜਾਲੀ ਨੂੰ ਪਸੰਦ ਕਰਦੇ ਨੇ।
ਹਾਂ ਹਾਂ। ਠੀਕ ਹੈ ਬਾਈ।
ਜਿਹੜੇ ਪਹਿਲਾਂ ਹੁੰਦੇ ਸੀ ਉਹ ਪੱਲੀਆਂ ਵਾਲੇ ਹੁੰਦੇ ਸੀਗੇ, ਉਹਨਾਂ ਬਹੁਤ ਉਹ ਹੁੰਦਾ ਸੀਗਾ।
ਹਾਂ ਹਾਂ।
ਠੀਕ ਹੈ।
ਇਹ ਜਿਹੜੇ ਹੁਣ ਨਵੇਂ ਸਾਡੇ ਵਰਗੇ ਹੁੰਦੇ ਨੇ, ਉਹ ਇਹ
ਹਾਂ ਵੀਰੇ।
ਉਹ ਪੱਲੀ ਪੁੱਲੀ ਲਾਉਣ ਦਾ ਹਨਾ ਬਾਈ ਝੰਜਟ ਨਹੀਂ ਆ।
ਹਾਂ ਔਖੀ ਮੰਨਦੇ।
ਹਾਂ ਹਾਂ ਹਾਂ।
ਹਾਂ ਬਾਈ, ਹਾਂ ਬਾਈ। ਤੇ ਬਈ ਆਹ ਆਈ ਆਪਣੀ ਆਹ ਟਰਾਲੀ ਖੜੀ ਆ ਜਿਹੜੀ ਬਾਈ,
ਦੂਜੀ ਟਰਾਲੀ ਆ ਗਈ ਵੀਰੇ, ਤੁਸੀਂ ਇਹਨਾਂ ਬਾਰੇ ਵੀ ਦੱਸੋ ਹੁਣ।
ਇਹ ਤੇ ਪਹਿਲਾਂ ਲਿਖਿਆ ਕੀ ਹੋਇਆ ਦੱਸ ਦੇ ਬਾਈ ਪਹਿਲਾਂ ਨਾ।
ਹਾਂ ਵੀਰੇ,
ਖੇਤੀਬਾੜੀ ਕੁੱਤਾ ਮੁੰਡਾ
ਕਿੰਨਾ ਦੀ ਬਾਈ ਇਹ? ਦਸ਼ਮੇਸ਼ ਵਾਲਿਆਂ ਦੀ ਹੈ?
ਇਹ ਦਸਮੇਸ਼ ਵਾਲਿਆਂ ਦੇ ਵੀਰੇ।
ਠੀਕ ਹੈ ਵੀਰੇ।
ਹਾਂ, ਇਹ ਵੀ ਉੱਥੋਂ ਦੀ ਆ, ਭਵਾਨੀਗੜ੍ਹ ਦੀ।
ਇਹ ਵੀ ਨਹੀਂ ਕੱਢਦੇ ਆ ਬਾਈ।
ਇਹ ਵੀ ਭਵਾਨੀਗੜ੍ਹ ਦੀ ਹੋਇਆ, ਠੀਕ ਹੈ ਬਾਈ।
ਤੇ ਬਾਈ ਇਹਦੇ ਬਾਰੇ ਦੱਸ ਮਾੜੀ ਜਾਣਕਾਰੀ ਥੋੜੀ ਜਿਹੀ ਆਪਣੇ।
ਹਾਂਜੀ ਵੀਰੇ, ਇਹਦੇ 10 ਦੇ ਚੈਨਰ ਨੇ,
ਹਾਂਜੀ।
ਜੀ ਬਾਈ
ਠੀਕ ਆ, 4 ਤੋਂ ਪਲੱਸ ਇਹਦਾ ਹਿੱਸਾ ਹੈਗਾ
ਇੱਕ ਮਿੰਟ ਬਈ, ਆਪਣਾ ਹਿੱਸਾ ਵੀ ਦਿਖਾ ਦਈਏ
ਠੀਕ ਹੈ ਜੀ।
ਤੇ 10 ਨਟੀਆਂ ਇਹਦੇ ਹੱਬਾਂ ਨੇ ਵੀਰੇ।
10 ਨਟੇ ਹੱਬਾਂ ਨੇ ਜੀ।
ਇੱਧਰ ਆ ਜਾਓ ਵੀਰੇ।
ਗਿੱਡੀ ਲੱਗੀ ਹੋਈ ਆ।
ਹਾਂ, ਇੱਧਰ।
10 ਨਟੀਆਂ ਹੱਬਾਂ ਨੇ, ਇਹਦੇ ਵੀ ਟਾਟਾ ਦੇ ਓਰੀਜਨਲ ਹੱਬਾ, ਗਰੀਸ ਬੈਰਿੰਗ ਸਾਰਾ ਓਕੇ ਆ।
ਟਾਟਾ ਦੀ ਹੈ ਨਾ ਬਈ, ਆਪਾਂ ਲੋਗੋ ਲਾ ਮਾਰਕਾ ਹੈ ਬਾਈ ਹਨਾ।
ਹਾਂ, ਟਾਟਾ ਦੀ ਇੱਕ ਮਾਰਕ ਵੀ ਲੱਗਿਆ ਹੋਇਆ ਵੀਰੇ।
ਹਾਂ, ਮਾਰਕਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ।
ਹਾਂ
10 ਨੱਡੀਆਂ ਨੇ ਹਨਾ ਬਈ ਆਪਾਂ ਦੇ।
ਹਾਂ, 10 ਨਟੀਆਂ ਨੇ ਵੀਰੇ ਇਹਦੇ ਵੀ।
ਟਾਇਰ ਵੀ ਚੈੱਕ ਕਰਵਾ ਦੇ।
ਠੀਕ ਆ ਬਾਈ, ਗਿਣ ਸਕਦੇ ਤੁਸੀਂ ਵੀ ਹਨਾ, ਵੀਡੀਓ ਦੇ ਵਿੱਚ ਦੇਖ ਲਓ।
ਹਾਂ ਜੀ।
ਬਾਕੀ ਬਈ ਤੁਸੀਂ ਟਾਇਰ ਦੇਖ ਲਓ, ਟਾਇਰ ਵੀ ਵਧੀਆ ਪਏ ਨੇ, ਐ ਨਹੀਂ ਕਹਿ ਸਕਦੇ ਵੀ ਹਾਂ ਹੈ ਨਹੀਂ, ਤਕਰੀਬਨ ਪਏ ਨੇ 60% ਪਏ ਨੇ ਟਾਇਰ
ਪਾਵਰ।
ਹਾਂ ਵੀਰੇ,
ਵਧੀਆ।
ਹਾਂਜੀ ਹਾਂਜੀ।
ਹਾਂ, ਸਾਈਡ ਦਿਖਾ ਦਿਓ।
ਤੇ ਵੀਰੇ ਜਾਲੀ ਇਹਦੇ ਵੀ ਚਾਰ ਸਪੇਰੇ ਲੱਗੀ ਹੋਈ ਹੈਗੀ।
40 ਦੇ ਵਿਚਾਰ।
ਹਾਂ ਬਾਈ,
ਠੀਕ ਆ ਬਾਈ, ਠੀਕ ਆ, ਠੀਕ।
ਹਾਂ ਜੀ, ਤੇ ਇਹਦਾ 11 6.5 ਵੀਰੇ ਇਹਦਾ ਵੀ।
ਇਹ ਇਹਦਾ ਬਾਈ ਸਾਈਜ਼ ਕਿੰਨਾ ਕਿੰਨੇ ਫੁੱਟ ਲੰਮੇ ਹੈ? ਅੱਛਾ ਬਾਈ,
ਹਾਂ, ਤੇ ਇਹਦੇ ਬਿੱਡੀ ਬੁੱਢੀ ਲੱਗੀ ਹੋਈ ਆ, ਵਧੀਆ ਸ਼ੌਂਕੀ ਆ ਟਰਾਲੀ ਆ ਵੀਰੇ।
ਹਾਂ 11 ਬਾਈ 6.5 ਦੀ ਹੈ।
ਸ਼ੌਂਕੀ ਆ ਬਾਈ ਹਨਾ।
ਠੀਕ ਹੈ,
ਹਾਂ ਜੀ, ਤੇ ਵੀਰੇ
ਤੇ ਬਾਈ ਇਹ ਮਤਲਬ ਇਹਦਾ ਪੱਟੀ ਡਿਮਾਂਡ ਮੰਗਦੇ ਇਸ ਟਾਈਮ
ਇਹਦਾ ਵੀਰੇ ਮੰਗਦੇ ਆਪਾਂ 1,65,000 ਰੁਪਇਆ। ਹਾਂ ਜੀ,
1,65,000 ਬਾਈ। ਤੇ ਮਾਡਲ ਦੱਸ ਦਿਓ ਇੱਕ ਵਾਰੀ ਇਹਦਾ ਵੀ ਬਾਈ।
ਠੀਕ ਹੈ ਬਾਈ।
ਮਾਡਲ ਵੀਰੇ ਇਹ ਵੀ ਟੌਪ ਆ, 24 ਮਾਡਲ ਹੈ।
ਇਹ ਵੀ 24 ਮਾਡਲ ਆ, ਇਹ ਵੀ 24 ਆ ਹਨਾ ਬਾਈ।
ਆ ਵੀ 24 ਬਾਈ।
ਹਾਂ,
ਠੀਕ ਹੈ ਵੀਰੇ।
ਠੀਕ ਆ ਬਾਈ, ਠੀਕ।
ਤੇ ਇੱਕ ਵੀਰੇ ਹਾਂਜੀ
ਫਰਸ਼ ਦਿਖਾ ਦਿਓ ਵੀਰੇ ਇਹਦਾ।
ਹਾਂ, ਫਰਸ਼ ਜ਼ਰੂਰ ਦਿਖਾ ਦਿੰਦੇ ਬਾਈ ਤੁਹਾਨੂੰ।
ਹਾਂ ਦਿਖਾ ਦੇਣੇ ਵੀਰੇ।
ਨਾਲੇ ਵਿੱਚ ਜਾਲੀ ਪਈ ਉਹਦੇ ਦਿਖਾ ਦਿਓ।
ਚੜ ਜਾ, ਚੜ ਜਾ, ਚੜ ਜਾ ਕੋਈ।
ਦੇਖ ਸਕਦੇ ਹੋ ਵੀਰੇ, ਵਿੱਚੋਂ ਪੂਰੀ ਪੇਂਟ ਕਰੀ ਹੋਈ ਹੈ ਬਾਈ ਨੇ, ਓਕੇ, ਇੱਕ ਨੰਬਰ ਕੁਆਲਿਟੀ ਹੈ। ਠੀਕ ਆ, ਬਾਕੀ ਤੁਸੀਂ ਚਾਦਰ ਦਿਖਾ ਦਿਓ।
ਇਹਦੇ ਬਾਰੇ ਵੀ ਪੁੱਛ ਸਕਦੇ ਆ।
ਹਾਂ, ਬਾਕੀ ਯਾਰ ਬਾਈ ਸਿੱਧੂ ਪਾਇਆ ਹੋਇਆ ਨਾ, ਮੈਨੇ ਗੱਲ ਤੋਂ ਫੇਰ ਉਹਦੇ ਸਿੱਧੂ ਪਾਇਆ ਵਿੱਚ ਬਾਈ।
ਹਾਂ ਜੀ, ਇਹ ਸ਼ੌਂਕੀਆ ਬਣਵਾਈ ਹੋਈ ਆ ਵੀਰੇ।
ਪਿੱਛੋਂ ਡਾਲਾ ਵੀ ਦਿਖਾ ਦਿਓ।
ਸ਼ੌਂਕੀ ਆ ਨਾ ਬਾਈ।
ਝੋਟਾ ਹੈ ਬਾਈ, ਝੋਟਾ ਲਿਖਾ ਰੱਖਿਆ ਹੈ।
ਹਾਂ, ਵਾਹ ਜੀ ਵਾਹ ਬਾਈ ਵਾਹ।
ਇਹਦਾ ਬੰਦੇ ਦਾ ਕੋਈ ਮੁਕਾਬਲਾ ਨਹੀਂ ਰਿਹਾ ਯਾਰ।
ਆਹ ਟਰਾਲੀ ਤਾਂ ਤੇਰੀ ਵੀ ਸੇਲ ਹੋਈ ਲੈ ਯਾਰ ਤੂੰ ਮੈਨੂੰ ਗੱਲ ਇਹਦਾ ਸੇਲ ਆ ਬਾਈ, ਇਹਦਾ ਸੇਲ ਆ ਬਾਈ।
ਇਹਦਾ ਪੱਕਾ ਬਾਈ, ਜਿਹਦੇ ਮੂਸਾ ਲਿਖਿਆ ਹੋਇਆ ਤਾਂ ਪੱਕਾ ਹੋਊਗੀ।
ਤੇ ਬਾਈ ਇਹਦੇ ਬਾਰੇ ਹੋਰ ਜਾਣਕਾਰੀ ਦੇਣੀ ਚਾਹੁੰਦਾ ਹਾਂ ਤੂੰ ਮਾੜੀ?
ਇਹਦੇ ਬਾਰੇ ਵੀਰੇ ਸਾਰਾ ਇਹਦੇ ਵੀ ਦੋ ਦਾ ਮਾਲ ਲੱਗਿਆ ਹੋਇਆ।
ਆ ਚੈੱਕ ਕਰ ਲਓ ਇੱਕ ਵਾਰੀ ਹਿੱਸਾ, 4 ਇੰਚ ਇੰਚ ਲੱਗਿਆ ਹੋਇਆ, ਅੱਛਾ, 4 mm ਦਾ ਲੱਗਿਆ ਹੋਇਆ।
ਆਹ ਵੀਰੇ
ਹਾਂ, ਆਹ ਫਰਸ਼ ਆ ਇੱਕ ਵੀਰੇ।
ਫਰਸ਼ 4 mm ਦਾ ਦੇ।
ਇਹ 4 mm ਦਾ ਵੀਰੇ। ਅੱਛਾ,
ਹਾਂ ਜੀ,
ਆਹ ਜਿਹੜੀ ਆਹ ਚਾਦਰ ਜੀ ਹੋ ਗਈ, ਆਹ ਇੰਨੇ ਕੁ, ਇਹ 4 mm ਦੀ ਹੋ ਗਈ ਬੰਦੀ ਪਿਛਲੀ ਆ
ਹਾਂ, 4 mm।
ਆਹ 4 mm ਦੀ। ਅੱਛਾ ਬਾਈ, ਇਹ ਬਈ ਆਮ ਤੌਰ ਤੇ ਕਿੰਨੀ ਕੁ ਹੁੰਦੀ ਹੈ ਟਰਾਲੀ ਦੀ?
ਆਹ। ਹਾਂ,
ਇਹ ਵੀਰੇ ਹੁਣ ਆ 8 ਦੀ ਵੀ ਹੁੰਦੀ ਹੈਗੀ,
4 ਦੀ ਵੀ ਹੁੰਦੀ ਆ, 8 ਦੀ ਹੁੰਦੀ ਆ।
8 ਦੀ ਵੀ ਹੁੰਦੀ ਹੈ ਬਾਈ।
ਜਿਵੇਂ ਉਹ ਗੰਨੇ ਵਾਲੀ ਆ ਉਹਦੇ ਜ਼ਿਆਦਾ ਵੀ ਹੁੰਦੀ ਆ।
ਦੇਖ ਸਕਦੇ ਹੋ ਵੀਰੇ, ਪੰਪ ਪੁੰਪ ਜਮੀ ਨਵਾਂ, ਜਮੀ ਇੱਕ ਨੰਬਰ ਕੁਆਲਿਟੀ ਵੀਰੇ, ਤੁਸੀਂ ਦੇਖ ਸਕਦੇ ਹੋ ਸਾਰੀ
ਉਹ ਜ਼ਿਆਦਾ ਆਪਣੀ ਇਹ ਮਤਲਬ ਜਿਹੜੀ ਆਪਾਂ ਇੱਕ ਸਹੀ ਟਰਾਲੀ ਹੈ, ਮਤਲਬ ਸਹੀ ਆਪਾਂ ਜਿਹੜੀ 4 mm ਦੀ ਬਹੁਤ ਹੁੰਦੀ ਹੈ,
ਹਾਂ, 4 mm ਦੀ ਆਪਣੇ
ਪੰਪ ਦੀ ਵੀ।
ਖੇਤੀ ਵਾਸਤੇ ਬਹੁਤ ਵਧੀਆ।
ਖੇਤੀ ਵਾਸਤੇ।
ਸਫੀਸ਼ੀਐਂਟ ਆ ਬਾਈ।
ਹਾਂ ਜੀ,
ਠੀਕ ਆ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਬਾਈ ਇਹਦੀ ਡਿਮਾਂਡ ਆਪਾਂ ਕਹੀਏ 1,65,000 ਰੁਪਏ ਹਨਾ।
65,000 ਰੁਪਏ।
ਠੀਕ ਆ ਬਾਈ, ਠੀਕ ਆ। ਤੇ ਬਾਈ ਇਹਦੇ ਬਾਰੇ ਇੱਕ ਆਪਣੀ ਟਰਾਲੀ ਆ ਖੜੀ ਹੈ, ਇਹਦੇ ਬਾਰੇ ਦੱਸ ਦੇ ਥੋੜਾ ਜਿਹਾ।
ਇਹ ਵੀਰੇ ਥੋੜਾ ਜਿਹਾ ਓਲਡ ਮਾਡਲ ਆ ਗਈ।
ਇਹ ਓਲਡ ਮਾਡਲ ਆ ਬਾਈ।
ਹਾਂ, ਇਹ ਕੰਮ ਇਹ ਵੀ
ਇਹ ਆਪਾਂ ਕਿੱਥੇ ਵਰਤ ਸਕਦੇ ਆ ਬਾਈ, ਮਤਲਬ ਇਹ
ਖੇਤੀ ਦੇ ਕੰਮ।
ਖੇਤੀ ਵਾਸਤੇ ਕਿਧਰੇ ਹੀ ਜਾਂਦੇ, ਜਿਵੇਂ ਹੁਣ ਕਿਸੇ ਕੋਲੇ 10 ਕਿੱਲੇ ਬੰਦੇ ਆਪਦੀ ਆਪਦੀ ਕਰਨੀ ਆ, ਕਿਰਾਏ ਦਾ ਨਹੀਂ ਕਰਨਾ, ਹਾਂ ਉਹਦੇ ਵਾਸਤੇ ਇਹ ਵਧੀਆ ਗੀ।
ਖੇਤੀ ਵਾਸਤੇ ਬਾਈ? ਠੀਕ ਜੀ ਬਾਈ, ਉਹਦੇ ਵਾਸਤੇ ਇਹ ਵਧੀਆ ਬਾਈ।
ਹਾਂ,
ਇਹਦੇ ਬਾਰੇ ਦੱਸ, 2012 ਮਾਡਲ ਲਿਖਿਆ ਹੋਇਆ ਹੈ ਨਾ ਬਾਈ?
ਇਹ 2012 ਚ ਬਣੀ ਹੋਈ ਹੈ ਵੀਰੇ,
ਠੀਕ ਹੈ ਵੀਰੇ।
ਜੀ ਜੀ ਬਾਈ, ਉਹ
ਠੀਕ ਆ। ਤੇ ਇਹਦੇ ਥੋੜੀ ਪੁਰਾਣੇ ਮਾਡਲ ਕਰਕੇ ਇਹਦੇ ਗਾਡਰ ਐ ਆਉਣ ਲੱਗੇ,
ਠੀਕ ਆ
ਹਾਂ ਹਾਂ ਬਾਈ।
ਠੀਕ ਆ।
ਬਾਈ, ਠੀਕ ਆ, ਠੀਕ।
ਤੇ ਟਾਇਰ ਟੂਰ ਇਹਦੇ ਵੀ ਚੰਗੇ ਨੇ।
ਟਾਇਰ ਚੰਗੇ ਨੇ, ਹਾਂ ਬਈ ਟਾਇਰ
ਹਾਂ,
ਚਲੋ ਆਪਾਂ ਟਾਇਰ ਦੇਖ ਲੈਣੇ ਇੱਕ ਵਾਰੀ।
ਦੇਖ ਲਓ, ਟਾਇਰ ਵੀ ਹਾਂ ਵੀ ਸਹੀ ਪਏ ਨੇ ਯਾਰ ਜਮਾਂ। ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ,
ਹੱਬ ਵੱਡੀ ਇਹਦੀ ਮਰਸਰੀ ਗੱਡੀ ਵਾਲੀ ਹੱਬ।
ਇਹਦੀਆਂ ਹੱਬਾਂ ਛੋਟੀਆਂ ਨੇ,
ਠੀਕ ਹੈ ਜੀ।
ਛੋਟੀਆਂ ਹੱਬਾਂ ਨੇ ਮਾੜੀਆਂ ਇਹਦੀਆਂ।
ਠੀਕ ਆ। ਛੋਟੀਆਂ ਆਪਣੇ, ਠੀਕ ਆ,
ਹਾਂ,
ਹੱਬ
ਮਰਸਰੀ ਗੱਡੀ ਵਾਲੀ।
ਮਰਸਡੀਆਂ ਨੇ।
ਠੀਕ ਆ, ਠੀਕ ਆ ਬਾਈ।
ਤੇ ਵੀਰੇ ਇਹਦਾ ਜਿਹੜਾ ਬੈੱਡ ਹੈਗਾ ਉਹ ਪੱਲੀਆਂ ਵਾਲਾ।
ਹਾਂ ਬਾਈ, ਉਹ ਪੱਲੇ ਵਾਲਾ ਵੱਡਾ, ਠੀਕ ਆ ਬਾਈ।
ਹਾਂ, ਬੱਚੇ ਦਾ ਅੰਦਰ ਪਿਆ ਵੀਰੇ।
ਵੱਡਾ ਪਨਾਲੇ ਦਾ ਮਾਈ ਹੋਇਆ।
ਹਾਂ, ਨਾਲੇ ਲਵਾਂਗੇ ਵੀਰੇ, ਇੱਕ ਬੱਚੇ ਦਾ ਹੋਰ ਸੀਗਾ।
ਠੀਕ ਆ, ਠੀਕ ਆ। ਇੱਕ ਚਲੋ ਬਾਕੀ ਦੂਰੇ ਪਹੁੰਚੂਗਾ ਆਪਾਂ ਤੁਸੀਂ ਦਿਖਾ ਦਿਓ ਹਨਾ।
ਹਾਂ ਹਾਂ, ਉਹਦਾ। ਹਾਂ ਜੀ,
ਠੀਕ ਹੈ, ਇਹਦੀ ਡਿਮਾਂਡ ਆਪਾਂ ਦੱਸੋ ਬਾਈ ਮਾੜੀ।
ਇਹਦੀ ਡਿਮਾਂਡ ਹੈਗੀ ਆ ਵੀਰੇ 1,30,000।
1,30,000 ਰੁਪਏ ਬਾਈ, ਮੌਕੇ ਤੇ ਆਪਾਂ ਮਾਨਤਾਨ ਜ਼ਰੂਰ ਕਰਾਂਗੇ ਹਨਾ।
ਮਾਂ ਤਾਂ ਨਾ ਤਾਂ ਹੋਊਗਾ ਜੀ।
ਠੀਕ ਹੈ ਵੀਰੇ।
ਇਹਦੇ ਨਾਲ ਦੋ ਵੱਧ ਨੇ।
ਤੇ ਬਾਈ ਇਹਦਾ ਇਹਨਾਂ ਬਾਰੇ ਟਰਾਲੀਆਂ ਬਾਰੇ ਹੋਰ ਦੱਸ ਮਾੜਾ ਜਿਹਾ, ਆਪਾਂ ਕੋਈ ਹੋਰ ਆਪਣਾ ਕਿਸਾਨ ਵੀਰ ਲੈਂਦਾ ਟਰਾਲੀਆਂ ਨੂੰ ਹਨਾ, ਕੀ ਚੀਜ਼ ਧਿਆਨ 'ਚ ਰੱਖ ਕੇ ਲਵੇ ਟਰਾਲੀਆਂ ਨੂੰ?
ਹਾਂ ਇਹ ਹਾਂਜੀ ਵੀਰੇ, ਧਿਆਨ ਚ ਵੀਰੇ ਇਹਦਾ ਇੱਕ ਤਾਂ ਇਹ ਗਾਡਰ ਜ਼ਰੂਰੀ ਨੇ ਇੱਕ।
ਗਾਡਰ ਬਾਈ,
ਹਾਂਜੀ, ਇੱਕ ਜਿਵੇਂ ਇਹਦੇ ਬੱਤੇ ਲੱਗੇ ਹੁੰਦੇ ਨੇ।
ਆਹ ਚੀਜ਼ ਹੈ ਬਾਈ ਆਹ।
ਹਾਂ, ਆਹ ਚੀਜ਼ ਆ, ਆਹ ਚੀਜ਼ ਆ ਜਿਹਦੇ ਥੱਲੇ ਲੱਗੀ ਹੁੰਦੀ ਆ, ਇਹ ਚੀਜ਼ ਆ।
ਅੱਛਾ, ਆਹ ਚੀਜ਼ ਹੈ, ਠੀਕ ਹੈ ਬਾਈ।
ਤੇ ਇੱਕ ਇਹਦਾ ਮਾਲ ਇੱਕ ਦਾ ਹੁੰਦਾ ਡੇਢ ਦਾ।
ਡੇਢ ਦਾ ਬਾਈ।
ਜਿਵੇਂ ਹੁਣ ਆਪਣੀਆਂ ਟਰਾਲੀਆਂ ਨੇ ਵੀਰੇ, ਦੋਨਾਂ ਦੇ ਦੋ ਦਾ ਦੋ ਦੋ ਦੇ ਨੇ।
ਜੀ ਜੀ ਬਾਈ, ਦੋ ਦੋ ਦਾ ਮਾਲਾ, ਠੀਕ ਹੈ ਬਾਈ,
ਹਾਂ ਜੀ,
ਬਾਕੀ ਟਾਇਰਾਂ ਦੀ ਕੁਆਲਿਟੀ ਵਧੀਆ
ਠੀਕ ਹੈ ਬਾਈ, ਠੀਕ।
ਟਾਇਰਾਂ ਦੀ ਕੁਆਲਿਟੀ ਹੋ ਗਈ, ਹੱਬਾਂ ਹੋ ਗਈਆਂ,
ਹੋਵੇ, ਹਿੱਸਾ ਹੋਵੇ ਮੇਨ ਚੀਜ਼।
ਹੱਬਾਂ ਹੋ ਗਈਆਂ ਬਾਈ,
ਠੀਕ ਹੈ ਜੀ।
ਹਿੱਸਾ।
ਇਹ ਚੀਜ਼ਾਂ ਮੇਨ ਨੇ ਮਤਲਬ ਟਰਾਲੀ 'ਚ ਹਨਾ ਬਾਈ,
ਹਾਂਜੀ ਹਾਂਜੀ, ਬਾਕੀ ਟਰਾਲੀ ਲੁੱਕ ਮੈਟਰ ਕਰਦੀ ਹੈ ਜਿਹੜੀ ਮੇਨ
ਜਦੋਂ ਬੱਚਾ ਟਰਾਲੀ ਲੈਣੀ ਆ ਉਦੋਂ ਦੇਖ ਸਕਦੇ ਆ।
ਮੈਟਰ ਕਰਦੇ ਆ ਬਾਈ।
ਗੱਲ।
ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ ਬਾਈ।
ਜਿਵੇਂ ਹੁਣ ਇਹ ਬਿੱਡੀ ਲੱਗੀ ਹੋਈ ਆ ਵੀਰੇ,
ਹਾਂ ਹੂੰ, ਇਹਦਾ ਪਤਾ ਹੀ ਲੱਗਦਾ ਬਾਈ ਵੀ ਸ਼ੌਂਕੇ ਟਰਾਲੀ ਆ ਯਾਰ।
ਜੀ ਜੀ ਬਾਈ, ਇਹਦਾ ਕੀ ਫਾਇਦਾ ਬਾਈ? ਇਹਦਾ ਫਾਇਦਾ ਬਾਈ ਕੋਈ ਮਤਲਬ ਕਿ ਸ਼ੌਂਕੀ ਹੁੰਦਾ ਬਾਈ
ਸ਼ੌਂਕ ਆ।
ਇਹ ਸ਼ੌਂਕ ਇਹਦਾ ਫਾਇਦਾ ਕੁਛ ਨਹੀਂ।
ਇਹ ਸ਼ੌਂਕ, ਫਾਇਦਾ ਕੁਝ ਨਹੀਂ ਬਾਈ ਦਾ, ਇਹ ਸ਼ੌਂਕੀ ਹੈ
ਹਾਂ, ਜਿਵੇਂ ਕਈ ਵਾਰੀ ਫਾਇਦਾ ਵੀ ਹੁੰਦਾ, ਜਿਵੇਂ ਹੁਣ ਆਪਾਂ ਕਈ ਵਾਰੀ ਮੂਹਰੋਂ ਕਰਨੇ ਨੇ ਤਾਂ ਇਹ ਤੇ ਉਹ ਧਰ ਕੇ ਚੜ੍ਹਨਾ ਸਕਾਲਾ ਹੁੰਦਾ।
ਇਹ। ਹਾਂ, ਇਹ ਤਾਂ ਹੈ ਬਾਈ, ਸਹੀ ਗੱਲ ਹੈ।
ਹਾਂ, ਜਿਸ ਲਈ ਖੇਤੀਬਾੜੀ ਕੀਤਾ ਮੁੰਡਾ ਸ਼ੌਂਕ ਨਾ ਕਰੇ।
ਹਾਂ ਹਾਂ,
ਜੀ ਜੀ ਬਾਈ, ਜੀ ਬਾਈ।
ਠੀਕ ਹੈ ਵੀਰੇ।
ਤੇ ਬਾਈ ਹੋਰ ਕੋਈ ਗੱਲਬਾਤ ਦੱਸਣੀ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ ਬਾਈ?
ਹੋਰ ਬਸ ਵੀਰੇ ਇਹ 4 ਤੋਂ ਪਲੱਸ ਹੀ ਸੀ, ਤੁਹਾਨੂੰ ਦੱਸਤਾ ਉਹਦਾ।
ਹਾਂਜੀ ਠੀਕ ਹੈ ਬਾਈ।
ਠੀਕ ਹੈ, ਠੀਕ ਹੈ ਬਾਈ।
ਹਾਂ,
ਬਾਈ ਇੱਕ ਵਾਰੀ ਆਪਾਂ ਰੇਟ ਮਾੜਾ ਦੁਬਾਰਾ ਦੱਸੀ ਵੀਰੇ, ਆਹ ਟਰਾਲੀ ਕਿੰਨਾ ਮੰਗਿਆ?
ਇਹ ਟਰਾਲੀ ਆ ਵੀਰੇ 1,30,000, ਇਹਦਾ 1,65,000, ਉਹਦਾ 1,60,000।
1,30,000, ਦੂਜੀ ਦਾ 1,65,000, ਤੀਜੀ ਦਾ। ਠੀਕ ਹੈ ਵੀਰੇ। ਮਤਲਬ ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਆਪਦਾ Contact ਨੰਬਰ ਬੋਲ ਦਿਓ, ਐਡਰੈਸ ਬੋਲੋ ਵੀਰੇ ਪੂਰਾ।
1,60,000 ਬਾਈ।
81464 54171, 54171।
81464।
ਇੱਕ ਵਾਰੀ ਇੰਗਲਿਸ਼ ਚ ਬੋਲਦਾ, 8146454171।
ਹਾਂਜੀ
ਠੀਕ ਹੈ, ਠੀਕ ਹੈ ਜੀ।
ਠੀਕ ਹੈ ਵੀਰੇ।
ਇੱਕ ਨੰਬਰ ਹੋਰ ਬੋਲ ਦੇ।
ਕੀ ਨਾਮ ਹੈ ਵੀਰੇ ਆਪਣਾ?
ਤੇ ਇੱਕ ਨੰਬਰ ਹੈਗਾ ਵੀਰੇ ਆਪਣਾ 8559054171, 8559054171।
ਹਾਂਜੀ, ਪੰਜਾਬੀ ਚ ਬੋਲੋ ਵੀਰੇ ਇੱਕ ਵਾਰੀ। 90 54171।
ਹਾਂ, ਕਦੋਂ ਮਰਜੀ ਵੀਰੇ,
ਜੀ ਬਾਈ, ਕਦੋਂ ਮਰਜ਼ੀ ਕਾਲ ਕਰੇ ਬੰਦਾ ਤੁਹਾਨੂੰ ਬਾਈ।
ਕੀ ਨਾਮ ਹੈ ਵੀਰੇ ਆਪਣਾ?
ਬਸ 7 ਵਜੇ ਤੋਂ ਬਾਅਦ ਨਾ ਕਾਲ ਕਰੇ, ਸਵੇਰੇ ਕਦੋਂ ਮਰਜੀ।
ਹਾਂ, ਸਿੱਧੇ ਤੋਂ ਮਰਜ਼ੀ।
ਹਾਂ ਕੋਈ ਗੱਲ ਨਹੀਂ। ਨਾਮ ਕੀ ਹੈ ਵੀਰੇ ਆਪਣਾ?
ਨਾਮ ਮੇਰਾ ਹੈਗਾ ਜਸ਼ਨਪ੍ਰੀਤ ਜਵੰਦਾ।
ਜਸਪ੍ਰੀਤ ਸਿੰਘ। ਠੀਕ ਹੈ ਵੀਰੇ।
ਤੇ ਬਾਈ ਗੱਲ ਇੱਕ ਹੋਰ ਯਾਰ, ਆਪਣੇ ਕਿੰਨੀਆਂ ਟਰਾਲੀਆਂ ਹਰ ਟਾਈਮ ਅਵੇਲੇਬਲ ਹੁੰਦੀ ਨੇ?
ਆਪਣੇ ਵੀਰੇ ਤਿੰਨ ਤਾਂ ਹੁੰਦੇ ਆ, ਤਿੰਨ ਤੋਂ ਹਾਂ, ਕਈ ਵਾਰ
ਤਿੰਨ ਤਾਂ ਪੱਕੀ ਹੁੰਦੀਆਂ ਹੁੰਦੀਆਂ ਨੇ ਬਾਈ,
ਇਸ ਟਾਈਮ ਆਪਾਂ ਤਿੰਨ ਤਾਂ ਦੇਖ ਹੀ
ਚਾਰ ਵੀ ਹੋ ਜਾਂਦੇ ਨੇ।
ਤਿੰਨ ਤਾਂ ਹੈਗੀ ਨੇ।
ਸਕਦੇ ਆ ਬਾਈ, ਤਿੰਨ ਸੈੱਟ, ਤਿੰਨ ਤਾਂ ਆਪਣੇ ਕੋਲ ਖੜੀ ਨੇ।
ਹਾਂ, ਤੇ ਆਪਣੀ ਲੋਕੇਸ਼ਨ ਇੱਕ ਵਾਰ ਦੱਸ ਦਿਓ ਬਾਈ, ਕਿੱਥੇ ਪਹੁੰਚਣ ਬਾਈ?
ਹਾਂ ਜੀ, ਲੋਕੇਸ਼ਨ ਵੀਰੇ ਸੁਨਾਮ ਤੋਂ ਰਾਮਗੜ੍ਹ ਜਵੰਦੇ, ਬਸ ਪੁੱਛ ਕੇ ਆਏ।
ਹਾਂਜੀ ਹਾਂ ਹਾਂਜੀ
ਮਤਲਬ ਆਪਾਂ ਜਦੋਂ ਸੁਨਾਮ ਤੋਂ ਪਤੜਾ ਜਾਂਦੇ ਹੈ ਨਾ ਬਾਈ ਰੋਡ ਤੇ, ਆਪਣਾ
ਹਾਂ ਜੀ,
ਠੀਕ ਹੈ, ਠੀਕ ਹੈ ਬਾਈ।
ਜਵੰਦਾ ਮਿੰਟ 4 ਕਿਲੋਮੀਟਰ ਦੀ ਪੈਂਦਾ।
ਹਾਂ ਜੀ, ਸੁਨਾਮ।
ਠੀਕ ਹੈ, ਠੀਕ ਹੈ ਬਾਈ।
ਜੇ ਮਤਲਬ ਕਿ ਇੱਧਰਲੀ ਸਾਈਡ ਛਾਹੜ ਵਾਲੀ ਸਾਈਡ ਕੋਨੇ ਆਵੇ ਤਾਂ ਆਪਾਂ ਪੁੱਛ ਲੈਣਾ ਵੀ ਜਵੰਦੇ ਚੱਠੇ ਜਾਂ ਵੀ ਕਿਹੜੀ ਸਾਈਡ,
ਹਾਂ, ਤਾਂ ਪਹਿਲਾਂ ਸਾਹੜ, ਫਿਰ ਜਵੰਦਾ, ਫਿਰ ਚੱਠੀ।
ਹਾਂ, ਚੱਠੇ ਫਿਰ ਜਵੰਦਾ ਬਾਈ।
ਫਿਰ ਚੱਠੇ।
ਠੀਕ ਹੈ ਬਾਈ। ਤੇ ਬਾਈ ਜਦੋਂ ਮਤਲਬ ਕਈ ਵਾਰ ਸੁਨਾਮ ਆ ਜਾ ਹਲਾ, ਤੁਸੀਂ ਲੈ ਵੀ ਆਉਂਗੇ ਹਨਾ, ਕਈ ਵਾਰ ਆਲਾ ਫੋਨ ਫਾਨ
ਠੀਕ ਹੈ ਵੀਰੇ।
ਹਾਂ ਹਾਂ ਜੀ,
ਲੈ
ਕਰਦੇ ਹਨਾ ਅੱਗੇ।
ਸੁਨਾਮ, ਹਾਂ ਜੀ।
ਲੈ ਆ।
ਜੀ ਬਾਈ ਜੀ, ਚਲੋ ਬਾਈ ਧੰਨਵਾਦ ਤੁਹਾਡਾ।
ਤੇ ਬਾਕੀ ਆਪਾਂ ਲਾਈਵ ਲੋਕੇਸ਼ਨ ਵੀ ਜੇ ਕਿਸੇ ਨੂੰ ਚਾਹੀਦੀ ਹੁੰਦੀ ਆ, ਉਹ ਆਪਾਂ ਸ਼ੇਅਰ ਕਰ ਦਿੰਦੇ ਹੈਗੇ।
ਲੈ ਲੋਕੇਸ਼ਨ ਠੀਕ ਹੈ ਬਾਈ।
ਹਾਂ, ਬਾਕੀ ਤੁਹਾਡਾ ਨੰਬਰ ਆਪਾਂ ਮੈਂਸ਼ਨ ਕਰ ਦਿੰਦੇ ਵੀਰੇ ਨੀਚੇ।
ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਦੇਖ ਲਓ ਵੀਰੇ, ਰੇਟ ਬਾਈਆਂ ਦਾ ਕੋਈ ਇੰਨਾ ਕੋਈ ਖਾਸ ਨਹੀਂ, ਬਾਕੀ ਤੁਸੀਂ ਕੁਆਲਿਟੀ ਦੇਖੋ ਬਾਈ।
ਬਾਈ ਟਰਾਲੀ ਕੁਆਲਿਟੀ ਦੇਖੋ, ਮੇਨ ਗੱਲ।
ਟਰਾਲੀ ਮੈਂ ਕਹਿੰਦਾ ਵੀਰੇ ਮੁਕਾਬਲੇ ਨਹੀਂ, ਜਮੀ ਨਵੀਂ ਲੁੱਕ, ਬਿਲਕੁਲ ਲੁੱਕ ਆਪਾਂ ਲੁੱਕ ਕਹਿ ਸਕਦੇ ਇੱਕ ਤਰ੍ਹਾਂ ਦਾ। ਟਰਾਲੀ ਦੀ ਕੁਆਲਿਟੀ ਬਿਲਕੁਲ ਨਵੀਂ ਹੈ, ਪੇਂਟ ਪੂੰਟ ਬਾਈ, ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਹਿੱਸਾ ਚਾਦਰ ਸਾਰਾ ਕੁਝ ਬਾਈਆਂ ਤੁਹਾਨੂੰ ਦੱਸਿਆ ਵੀ ਬਾਈ ਕੁਆਲਿਟੀ ਇੱਕ ਨੰਬਰ ਹੈ ਟਰਾਲੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ। ਬਾਕੀ ਜਿਹੜਾ ਮੇਰਾ ਵੀ ਲੈਣ ਦਾ ਇੰਟਰਸਟ ਰੱਖਦਾ ਵੀ ਉਹ ਬਾਈ ਇਹਨਾਂ ਨੂੰ ਬਾਈਆਂ ਨੂੰ ਕਾਲ ਕਰ ਲਏ, ਨੰਬਰ ਬਾਈ ਨੇ ਤੁਹਾਨੂੰ ਬੋਲ ਦਿੱਤੇ ਨੇ ਤੇ ਆਪਣਾ ਗੱਲਬਾਤ ਕਰਕੇ ਆਪਣੀ ਟਰਾਲੀ ਲਿਜਾ ਸਕਦਾ ਵੀਰੇ। ਇਸ ਟਾਈਮ 3 ਟਰਾਲੀਆਂ ਅਵੇਲੇਬਲ ਨੇ, ਤਿੰਨਾਂ ਦੇ ਤੁਹਾਨੂੰ ਰੇਟ ਦੱਸ ਚੁੱਕੇ ਆਪਾਂ।
ਠੀਕ ਹੈ ਬਾਈ, ਓਕੇ ਵੀਰੇ, ਧੰਨਵਾਦ ਵੀਰੇ।
ਬਾਕੀ ਵੀਰੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਠੀਕ।